ਗੱਲ ਸੁਣਨੀ ਬੁੜੀਏ, ਉਹਦੇ ਚੱਕ ਕੇ ਪਰਸ ਮਾਂ ਨਾਲ ਤੁਰ ਜਾਂਦੀ ਐ, ਮੈਂ ਫਿਰਦੀ ਰਹਿਣੀ ਸਾਰਾ ਦਿਨ ਧੰਦੇ ਕਰਦੀ, ਮੈਥੋਂ ਨੀ ਥੋੜੇ ਲੰਗਰ ਪੱਕਦੇ ਪੂਦੇ।
ਆਹੋ, ਲਾ ਦੇ ਨੌਕਰ ਤੈਨੂੰ ਵੱਡੀ ਪਟਰਾਣੀ ਨੂੰ।
ਲੈ ਬੋਲਦਾ ਕਿਵੇਂ ਐ ਬੋਲ ਦਿੰਦੇ ਭਰਜਾਈ ਨੂੰ।
ਬੋਲਦੀ ਤਾਂ ਤੂੰ ਵੀ ਆਈ ਐ ਭਾਬੀ ਫਿਰ।
ਆ ਬੋਰੀ ਜੀ ਵਿਛਾ ਕੇ ਕੱਪੜੇ ਧੋ ਲੈਣੀ ਹੈਗੀ, ਉੱਥੇ ਰੇਤਾ ਜਿਹਾ ਵਾਲੀ ਹੋਇਆ ਪਿਆਗਾ। ਆ ਫਰਸ਼ ਜਿਹਾ ਸਾਰੀ ਫੁੱਟਿਆ ਪਿਆਗਾ, ਇੱਥੇ ਬੋਰੀ ਵਿਛਾ ਕੇ ਧੋ ਲੂੰ।
ਨੀਰਾ ਬਣਾ।
ਹਾਂ ਬੀਬੀ।
ਕੀ ਕਰਦੀ ਸੀ?
ਕੱਪੜੇ ਧੋਂਦੀ ਸੀਗੀ, ਇੱਥੇ ਨਾ ਫਰਸ਼ ਜਿਹਾ ਫੁੱਟਿਆ ਪਿਆ, ਮੈਂ ਹਾਂ ਬੋਰੀ ਵਿਛਾ ਕੇ ਧੋ ਲੈਣੀ ਹੈਗੀ।
ਕੱਪੜੇ ਤਾਂ ਤੂੰ ਫੇਰ ਧੋ ਲੈਂਦੀ, ਪਹਿਲਾਂ ਅੰਦਰ ਜਾ ਕੇ ਸਫਾਈ ਕਰ ਲੈ, ਤੇਰੀ ਭੂਆ ਨੇ ਆਉਣਾ ਅੱਜ।
ਅੱਛਾ, ਭੂਆ ਕਿਵੇਂ ਆਉਂਦੀ ਬੇਬੇ ਅੱਜ?
ਉਹ ਐ ਪੁੱਤ, ਉਹਨਾਂ ਦੇ ਨਾ ਗਮਾਂਡ 'ਚ ਰਿਸ਼ਤੇਦਾਰੀ 'ਚ ਮਰਗਤ ਹੋ ਗਈ।
ਅੱਛਾ।
ਉਹ ਨਾ ਉੱਥੇ ਕਹਿੰਦੀ ਮੈਂ ਭੋਗ ਤੇ ਜਾਊਂਗੀ, ਐ ਨਹੀਂ ਪਤਾ ਆਉਂਦੀ ਆਉਂਦੀ ਉਰੇ ਆ ਜਾਂ ਕਹਿੰਦੀ ਮੈਂ।
ਹਾਂ, ਹੋਰ ਫਿਰ ਐਂ ਕਰ ਲੈਣੀ ਆ, ਪਹਿਲਾਂ ਸਾਫ ਸਫਾਈ ਕਰ ਲੈਣੀ ਆ। ਕੀ ਆ ਹੁਣ ਜਿਹੜੇ ਨਾਲ ਆਏ ਨੇ ਉਹ ਘਰੇ ਵੀ ਆ ਸਕਦੇ ਆ ਨਾਲ ਹਨਾ, ਐ ਹੁਣ ਕੱਲੀ ਨੂੰ ਬਾਹਰ ਚ ਤਾਂ ਨਹੀਂ ਤਾਰ ਕੇ ਜਾਣਗੇ, ਜੇ ਨਾਲ ਆ ਗਏ ਫਿਰ ਅਗਲੇ ਦੇ ਬੈਠੇ ਤੋਂ ਔਖਾ ਹੋ ਜਾਂਦਾ।
ਇੱਕ ਵਾਰੀ ਤਾਂ ਐ ਕਹਿੰਦੀ ਸੀ ਤੇਰੀ ਭੂਆ, ਕਹਿੰਦੀ ਮੈਂ ਇਕੱਲੀ ਆ ਜਾਊਂਗੀ, ਹੁਣ ਐ ਨਹੀਂ ਪਤਾ ਭਾਈ ਜਦੋਂ ਹੁਣ ਆਉਣਗੇ ਉਰੇ ਨਾਲ ਨਾ ਜਾਣ। ਗੱਲ ਵੀ ਤੇਰੀ ਠੀਕ ਹੈਗੀ।
ਬੇ ਆਪਣੇ ਤਾਂ ਭਾਂਡੇ ਹੀ ਪਏ ਨੇ ਮਾਂਜਣ ਵਾਲੇ, ਬੁਰੇ ਲੱਗਦੇ ਆ। ਮੈਂ ਕਹਿੰਦੀ ਆ, ਤੂੰ ਭਾਂਡੇ ਮਾਂਜ ਲਾ, ਮੈਂ ਸਫਾਈਆਂ ਕਰ ਲੈਣੀ ਹੈਗੀ, ਫਿਰ ਇੰਨੇ ਆ ਵੀ ਨਾ ਜਾਣ ਕਿਤੇ।
ਕੋਈ ਨਾ, ਭਾਂਡਿਆਂ ਦਾ ਫਿਕਰ ਨਾ ਕਰ, ਭਾਂਡੇ ਤਾਂ ਮੈਂ ਆਪੇ ਮਾਂਜ ਦੂੰ ਪੁੱਤ, ਤੂੰ ਨਾ ਚੱਜ ਨਾਲ ਸਫਾਈ ਕਰ ਲੈ ਜਾ ਕੇ।
ਹਾਂ ਫਿਰ ਐਂ ਕਰ ਲੈਣੀ ਆ, ਮੈਂ ਕਰਦੀ ਆ ਸਫਾਈ, ਤੂੰ ਬੇਬੇ ਭਾਂਡੇ ਮਾਂਜ ਲਾ ਛੇਤੀ।
ਭਾਂਡੇ ਤਾਂ ਕੋਈ ਨਾ ਮੈਂ ਮਾਂਜ ਦੂੰਗੀ।
ਜੀਰੀ ਵੀ ਲਾਗੇ ਵੱਢਣ, ਚਾਹ ਲਿਆਵਾਂ ਯਾਰ ਛੇਤੀ ਜਾ ਕੇ ਉਹਨਾਂ ਦੀ।
ਲੈ ਗੋਗੀ ਤਾਂ ਉਹ ਆਉਂਦਾ ਹੈਗਾ ਤੁਰਿਆ, ਮੈਨੂੰ ਲੱਗਦਾ ਚਾਹ ਲੈਣ ਆਇਆ ਹੋਣਾ ਖੇਤ ਵਾਸਤੇ। ਲੈ ਦੇਖੀ ਆ ਵੀ ਗਿਆ।
ਮਾਤਾ, ਚਾਹ ਬਣਾ ਦੇ, ਖੇਤ ਮੰਗੀ ਜਾਂਦੇ ਨੇ ਜੀਰੀ ਵਾਲੇ, ਜੀਰੀ ਵੱਢੀ ਜਾਂਦੇ ਨੇ।
ਕੋਈ ਨਾ, ਚਾਹ ਤਾਂ ਮੈਂ ਬਣਾ ਦਣੀ ਹੈਗੀ, ਤੂੰ ਉੱਥੇ ਮੰਜੇ ਤੇ ਬਹਿ ਜਾ, ਅੱਜ ਤਾਂ ਨਾ ਕੰਮ ਹੀ ਵਾਲੇ ਉਲਝੇ ਪਏ ਨੇਗੇ।
ਕਿਉਂ ਮਾਤਾ, ਅੱਜ ਕੀ ਹੋ ਗਿਆ ਇਹ ਜਿਹਾ?
ਹੋਣਾ ਤਾਂ ਕੀ ਹੈ ਪੁੱਤ, ਉਹ ਤੇਰੀ ਭੂਆ ਨਾ ਉੱਥੇ ਗਾਹਾਂ ਮਕਾਨ ਗਈ ਹੋਈ ਹੈ ਕਿਸੇ ਨਾਲ, ਤੇ ਉਹ ਕਹਿੰਦੀ ਮੈਂ ਮੁੜਦੀ ਹੋਈ ਉਰੇ ਆਉਂਗੀ। ਹੁਣ ਉਹ ਰਾਮਨ ਤਾਂ ਨਾ ਸਫਾਈਆਂ ਕਰੀ ਜਾਂਦੀ ਹੈ, ਮੈਂ ਹੁਣ ਭਾਂਡੇ ਮਾਂਜ ਕੇ ਹਟੀ ਆਂ।
ਹਾਂ ਫਿਰ ਉਹਨਾਂ ਦਾ ਕੀ ਪਤਾ ਮੰਮੀ ਸਾਰੀ ਇੱਧਰ ਆ ਜਾਣ।
ਇਹ ਤਾਂ ਹੈਗਾ ਪੁੱਤ, ਮਸ਼ੀਨ ਲੱਗੀ ਪਈ ਹੈ ਖੇਤ, ਵੱਢੀ ਜਾਂਦੇ ਨੇ ਜੀਰੀ?
ਹਾਂ, ਜੀਰੀ ਤੇ ਵੱਢੀ ਜਾਂਦੇ ਨੇਗੇ, ਕਦੋਂ ਦੇ ਲੱਗੇ ਨੇ ਉਹ ਤਾਂ।
ਚੱਲ ਪੁੱਤ ਵਧੀਆ ਹੋ ਗਿਆ ਤੈਨੂੰ ਛੁੱਟੀ ਆ ਗਈ, ਨਹੀਂ ਫਿਰ ਇੱਕ ਦਿਹਾੜੀ ਹੋਰ ਲਾਉਣਾ ਪੈਂਦਾ।
ਹੋਰ ਮੈਂ ਤਾਂ ਛੁੱਟੀ ਦਾ ਕਰਕੇ ਤਾਂ ਅੱਜ ਲੱਗ ਗਏ, ਨਹੀਂ ਤਾਂ ਇੱਕ ਦੋ ਦਿਨ ਹੋਰ ਖੜ ਜਾਂਦੇ ਚਾਹੇ।
ਖੜ ਕੇ ਕੀ ਕਰਨਾ ਤੀ, ਦੋ ਦਿਨਾਂ ਨੂੰ ਕੀ ਹੈ, ਜਦੋਂ ਝੋਨਾ ਆਇਆ ਪਿਆ ਹੈਗਾ, ਸਮਾਂ ਵੱਡਾ ਜਾਊ ਵਧੀਏਗਾ।
ਉਹ ਐਂ ਤਾਂ ਕੀ ਹੁੰਦਾ ਸੀ ਮੰਮੀ ਫਿਰ।
ਚੱਲ ਮੈਂ ਚਾਹ ਧਰਦਾ, ਫਿਰ ਤੂੰ ਲੇਟ ਹੋ ਜਾਏਗਾ।
ਮੈਂ ਤਾਂ ਤੂੰ ਤਾਂ ਗੱਲਾਂ ਹੀ ਮਾਰਨ ਲੱਗੀ, ਛੇਤੀ ਧਰ ਦੇ ਚਾਹ, ਮੈਂ ਵੀ ਜਾਣਾ ਫਿਰ।
ਚੱਲ ਧਰਦੀ ਆ ਫਿਰ। ਵੇ ਲੈ ਫੜ ਲੈ ਜਾ ਚਾਹ, ਤੂੰ ਤਾਂ ਪੈ ਗਿਆ। ਹੁਣ ਆ ਦੱਸ ਵੀ ਭਾਂਡੇ ਵੀ ਲੈ ਕੇ ਜਾਵੇਂਗਾ?
ਹਾਂ ਮਾਤਾ, ਭਾਂਡੇ ਤਾਂ ਹੈਗੇ ਨੇ ਉੱਥੇ।
ਨਾ ਗਲਾਸ ਹੈਗੇ ਚਾਹ ਪੀਣ ਨੂੰ?
ਹਾਂ, ਗਲਾਸ ਵੀ ਹੈਗੇ ਨੇਗੇ।
ਲੈ ਬਾਹਰੇ ਵਧੀਆ ਹਵਾ ਚੱਲਦੀ ਹੈ, ਮੈਂ ਤਾਂ ਬਾਹਰ ਹੀ ਪੈ ਜਾਂਦੀ ਆ, ਨਾਲੇ ਇਹਦੀ ਭੂਆ ਆ ਜੂਗੀ, ਚੱਲ ਡੀਕ ਲੈਣੀ ਆ ਉਹਨੂੰ।
ਲੈ ਭਾਬੀ ਤਾਂ ਉਹ ਪਈ ਐ ਮੰਜੇ ਤੇ ਮੌਜ ਨਾਲ। ਠੀਕ ਐ ਭਾਬੀ, ਕਿਵੇਂ ਐ ਤੂੰ? ਪੈਗੀ?
ਹਾਂ ਭੈਣੇ, ਮੈਂ ਤਾਂ ਠੀਕ ਆ, ਤੂੰ ਠੀਕ ਹੈ?
ਹਾਂ, ਮੈਂ ਵੀ ਠੀਕ ਠਾਕ।
ਹੋਰ ਸਾਰਾ ਪਰਿਵਾਰ ਠੀਕ ਹੈ?
ਹਾਂ, ਸਾਰੇ ਵਧੀਆ ਠੀਕ ਨੇ।
ਬਹਿ ਜਾ।
ਆਪਣੇ ਤਾਂ ਸਾਰੇ ਠੀਕ ਨੇ। ਕਿਵੇਂ ਕੋਈ ਦੀਂਦਾ ਹੀ ਨਹੀਂ ਘਰੇ ਹੈਗਾ?
ਰਾਮਨ ਤਾਂ ਨਾ ਕੰਮ ਧੰਦਾ ਜਾ ਕਰਕੇ ਅੰਦਰ ਪੈ ਗਈ। ਉਹ ਛੋਟੀ ਦਾ ਤੈਨੂੰ ਪਤਾ ਹੈਗਾ, ਉਹ ਡਿਊਟੀ ਤੇ ਗਈ ਹੋਈ ਹੈ।
ਅੱਛਾ।
ਤੇ ਗੋਗੀ ਤੇ ਵਿਕਰ ਉੱਥੇ ਝੋਨਾ ਵੱਢੀ ਜਾਂਦੇ ਨੇ ਅੱਜ ਖੇਤ, ਮਸ਼ੀਨ ਮਿਲ ਗਈ ਤੀ।
ਹਾਂ, ਫਸਲ ਦਾ ਟਾਈਮ ਹੈ ਭਾਈ ਹੁਣ।
ਹੋਰ।
ਹੋਰ ਗੋਗੀ ਨੂੰ ਭਾਬੀ ਫਿਰ ਅੱਜ ਛੁੱਟੀ ਸੀ, ਘਰੇ ਫਿਰਦਾ?
ਹਾਂ ਭੈਣੇ, ਛੁੱਟੀ ਸੀ ਉਹਨੂੰ ਤਾਂ, ਗੋਗੀ ਨੂੰ ਤਾਂ ਅੱਜ। ਫਿਰ ਉਹ ਨਾਲ ਝੋਨਾ ਵਢਾਉਣ ਲੱਗ ਗਿਆ ਫਿਰ, ਨਹੀਂ ਫਿਰ ਇੱਕ ਦਿਹਾੜੀਆ ਪੁੱਛਣਾ ਪੈਂਦਾ। ਹੁਣ ਕੱਲਾ ਫਿਰ ਵਿਕਰ ਵੀ ਕੀ ਕਰੇ, ਤੈਨੂੰ ਪਤਾ ਹੈਗਾ ਕੰਮ ਦਾ ਹਨਾ।
ਹੋਰ ਛੁੱਟੀ ਵਾਲੇ ਦਿਨ ਜਵਾਕਾਂ ਦਾ ਲਾਹਾ ਹੋ ਜਾਂਦਾ ਹੈ ਵੀ ਚੱਲ ਕੋਈ।
ਹੋਰ ਮੈਂ ਕਿਹਾ ਚੱਲ ਨਾਲ ਲੱਗ ਜੂਗਾ ਅੱਜ।
ਹਾਂ ਹਾਂ, ਨਾ ਠੀਕ ਹੈ, ਵਧੀਆ ਗੱਲ ਹੈ।
ਹੋਰ।
ਹੋਰ ਹੁਣ ਤਾਂ ਛੁੱਟੀਆਂ ਹੋਈਆਂ ਪਈਆਂ ਨੇ, ਸਾਡੇ ਮੁੰਡੇ ਨੂੰ ਇੱਕ ਦੋ ਛੁੱਟੀਆਂ ਆ ਗਈਆਂ ਹੁਣ, ਜੇ ਕੋਈ ਕੰਮ ਧੰਦਾ ਕਰਾ ਲਾਂਗੇ ਘਰੇ।
ਲੈ ਭੈਣੇ ਤੂੰ ਬੈਠ, ਮੈਂ ਪਾਣੀ ਲੈ ਕੇ ਆਉਣੀ ਆ ਤੇਰੇ ਖਾਤਰ।
ਨਾ ਨਾ, ਪਾਣੀ ਦੀ ਤਾਂ ਕੋਈ ਲੋੜ ਨਹੀਂ, ਹੁਣ ਤਾਂ ਠੰਡ ਹੋ ਗਈ, ਹੁਣ ਇੰਨੀ ਗਰਮੀ ਨਹੀਂ ਹੈਗੀ ਤੇ ਲੱਗਦੀ ਨਹੀਂ ਹੈਗੀ ਇੰਨੀ ਹੁਣ।
ਹਾਂ ਭੈਣੇ, ਹੁਣ ਤਾਂ ਬਾਹਲਾ ਮੌਸਮ ਦਾ ਫਰਕ ਪੈ ਰਿਹਾ ਹੈਗਾ, ਹੁਣ ਤਾਂ ਠੰਡਾ ਪਾਣੀ ਪੀਣ ਨੂੰ ਵੀ ਨਹੀਂ ਜੀ ਕਰਦਾ, ਬਸ ਕੈਂਪ ਇਹ 'ਚ ਹੀ ਪੀਂਦੇ ਆਗੇ ਫਿਲਟਰ 'ਚੋਂ।
ਹੋਰ ਭੈਣੇ, ਐਤਕੀ ਤਾਂ ਗਰਮੀ ਨੇ ਮਾਰ ਦਿੱਤੀ, ਵਧੀਆ ਹੋ ਗਿਆ ਠੰਡ ਹੋ ਗਈ, ਕੋਈ ਕੰਮ ਨਹੀਂ ਸੀ ਬਣਦਾ ਗਰਮੀ 'ਚ ਤਾਂ।
ਹੋਰ ਭੈਣੇ ਇਹ ਤਾਂ ਹੈਗਾ ਹੈ। ਸੱਚ ਨੂੰਹਾਂ ਕਿਵੇਂ ਨੇ?
ਨੂੰਹਾਂ ਦਾ ਤਾਂ ਉਹੀ ਹਾਲ ਹੀ ਲੈ, ਤੈਨੂੰ ਪਤਾ ਤਾਂ ਹੈਗਾ ਅੱਜ ਕੱਲ੍ਹ ਦੀਆਂ ਦਾ ਵੀ ਕਈਆਂ ਜੀਆਂ ਨੇ।
ਅੱਛਾ, ਹੁਣ ਵੀ ਲੜਦੀਆਂ ਨੇਗੀਆਂ?
ਨਹੀਂ ਹੋਰ ਭੈਣੇ, ਮੈਂ ਤਾਂ ਦੋਨੇ ਅੱਡ ਕਰਤੇ, ਮੈਂ ਤਾਂ ਛੋਟੀ ਨਾਲ ਰਲ ਗਈ।
ਅੱਛਾ, ਅੱਡ ਕਰਤੀਆਂ ਫਿਰ?
ਨਹੀਂ ਭੈਣੇ, ਹੋਰ ਕੀ ਕਰਾਂ, ਜਦੋਂ ਕੱਟਦੀਆਂ ਨਹੀਂ ਸੀ ਆਪਸ ਵਿੱਚ, ਸਾਧਨ ਸਰੀਕਾ ਕਰੀ ਜਾਂਦੀਆਂ, ਮੰਜਿਆਂ ਤੇ ਚੜ ਕੇ ਬਹਿ ਜਾਂਦੀਆਂ, ਕੰਮ ਦੇ ਕੋਈ ਹੱਥ ਨਾ ਲਾਉਂਦੀ। ਪੁੱਤਾਂ 'ਚ ਮੇਰੇ 'ਚ ਭੋਰਾ ਫਰਕ ਵੀ ਨਹੀਂ ਸੀ। ਹੋਰ ਭੈਣੇ, ਮੈਨੂੰ ਕਰਨਾ ਪੈਂਦਾ ਸੀ ਸਾਰਾ ਕੰਮ, ਫਿਰ ਆਪ ਤਾਂ ਸਰੀਕੋ ਸਰੀਕੀ ਮੰਜੇ ਤੋਂ ਲੱਤ ਨਹੀਂ ਸੀ ਲਾਉਂਦੀਆਂ, ਮੈਂ ਕਰਦੀ ਸਾਰਾ ਕੰਮ। ਫਿਰ ਮੈਂ ਤਾਂ ਹੁਣ ਅੱਡੇ ਕਰਤੀਆਂ ਵੀ ਲੈ ਭਈ ਜਿਹੜਾ ਮੇਰਾ ਹਿੱਸਾ ਰੱਖੂਗਾ ਉਹੀ ਮੈਨੂੰ ਰੋਟੀ ਦੇ ਦੂਗਾ। ਪਤਾ ਭਾਈ ਹੁਣ ਆਪ ਮੰਜੇ ਤੋਂ ਲੱਤ ਨਹੀਂ ਲਾਉਂਦੇ ਹੁਣ।
ਨਹੀਂ ਆ ਤਾਂ ਵਧੀਆ ਕੀਤਾ ਨਾ, ਫਿਰ ਐਂ ਬੋਲੀਆਂ ਨਹੀਂ ਹੈਗੀਆਂ ਵੀ ਅਸੀਂ ਰੱਖਣੀ ਹੈ ਜਾਂ ਕਿਵੇਂ ਕੋਈ ਗੱਲ?
ਨਾ ਬੋਲਦੀਆਂ ਤੀ ਭੈਣੇ, ਕਹਿੰਦੀਆਂ ਤੀ ਵੀ ਉਹ ਕਹਿੰਦੀ ਮੇਰੇ ਨਾਲ ਰਲ ਜਾ, ਉਹ ਕਹਿੰਦੀ ਮੇਰੇ ਨਾਲ ਰਲ ਜਾ। ਵੱਡੀ ਨੂੰ ਆ ਹੋ ਗਿਆ ਵੀ ਜੇ ਮੈਂ ਰਲਾ ਲਾ ਮੇਰਾ ਕੰਮ ਕਰਦਿਆ ਕਰੇ। ਮੈਂ ਤਾਂ ਭੈਣੇ ਚੁੱਪ, ਛੋਟੀ ਨਾਲ ਰਲ ਗਈ।
ਅੱਛਾ, ਫਿਰ ਤੂੰ ਛੋਟੀ ਕਿ ਨਹੀਂ ਹੋ ਗਈ ਹੈ?
ਉਹ ਭੈਣੇ ਛੋਟਾ ਮੁੰਡਾ ਬਾਹਲਾ ਕਹਿਣ ਲੱਗ ਗਿਆ ਵੀ ਮੰਮੀ ਮੇਰੇ ਕਨੀ ਆ, ਮੇਰੇ ਘਰੇ ਨਹੀਂ ਸਰਦਾ। ਫਿਰ ਉਹ ਦੋਨੇ ਜੀ ਡਿਊਟੀ ਤੇ ਵਗ ਜਾਂਦੇ ਨੇ, ਵੀ ਚੱਲ ਬੇਬੇ ਘਰੇ ਬੈਠੀ ਰਿਹਾ ਕਰੂਗੀ। ਮੈਂ ਤਾਂ ਫਿਰ ਤਾਂ ਕਰਕੇ ਛੋਟੇ ਨਾਲ ਰਲ ਗਈ।
ਆਹੋ, ਫਿਰ ਉਹਨਾਂ ਨੂੰ ਲਾਹਾ ਹੋ ਗਿਆ ਵੀ ਅਸੀਂ ਤਾਂ ਵਗ ਜਾਣੇ ਆ, ਵੀ ਨਾਲ ਤਾਂ ਘਰ ਸਾਂਭੂਗੀ, ਨਾਲੇ ਮਗਰੋਂ ਕੰਮ ਕਰ ਲਿਆ ਕਰੂਗੀ ਕੋਈ।
ਬਸ ਫਿਰ ਆਹ ਤਾਂ ਤੈਨੂੰ ਪਤਾ ਹੀ ਹੈ ਕਿ ਲਾਹਾ ਤਾਂ ਹੈਗਾ ਹੀ ਹੈ ਹੁਣ।
ਹਾਂ, ਉਹਨਾਂ ਨੂੰ ਐਂ ਹੋ ਗਿਆ।
ਹਾਂ, ਉਹ ਵੱਡਿਆਂ ਨੂੰ ਵੀ ਇਹੀ ਲਾਹਾ ਤੀ ਕੰਮ ਦਾ, ਛੋਟੀ ਨੂੰ ਵੀ ਛੋੜਾ ਕੰਮ ਤੇ।
ਚਲੋ ਵੱਡੇ ਤਾਂ ਘਰੇ ਨੇ, ਉਹ ਵਗ ਜਾਂਦੇ ਨੇ ਘਰ ਛੱਡ ਕੇ, ਨਾਲੇ ਵੀ ਮਗਰੋਂ ਜਿਹੜੇ ਭਾਂਡੇ ਭੁੰਡੇ ਕੋਈ ਪਿਆ ਹੁੰਦਾ ਹੈ, ਕੋਈ ਕੰਮ ਧੰਦਾ ਨਿੱਕਾ ਮੋਟਾ ਪਿਆ ਹੁੰਦਾ, ਆਪੀ ਬੁੜੀ ਕਰ ਲੂਗੀ।
ਹਾਂ ਹਾਂ, ਹੋਰ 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 ਆਹੀ ਕੁਛ ਆ, ਹੁਣ ਤੈਨੂੰ ਪਤਾ ਤਾਂ ਹੈਗਾ ਅੱਜ ਕੱਲ੍ਹ ਦੀਆਂ ਦਾ।
ਹਾਂ।
ਕੰਮ ਤਾਂ ਭੈਣੇ ਕੀ ਹੈਗਾ ਹੁਣ, ਝਾੜੂ ਪੋਚਾ ਹੀ ਤਾਂ ਕੰਮ ਵਾਲੀ ਰੱਖੀ ਹੋਈ ਹੈ, ਉਹ ਕਰ ਜਾਂਦੀ ਹੈ। ਮੈਂ ਤਾਂ ਤੜਕੇ ਤੜਕੇ ਹੀ ਰੋਟੀ ਪਕਾ ਦਿੰਦੀ ਹਾਂ, ਕੰਮ ਤਾਂ ਫਿਰ ਮੈਂ ਹਜੇ ਵੀ ਨਹੀਂ ਕਰਦੀ।
ਨਹੀਂ ਚੱਲ ਵਧੀਆ ਕੀਤਾ ਭੈਣੇ ਤੈਂ, ਤੇਰਾ ਐਵੇਂ ਇਕੱਠ 'ਚ ਚੰਮ ਹੀ ਪੱਟਿਆ ਉਹਨਾਂ ਨੇ।
ਨਹੀਂ ਹੋਰ ਹੁਣ ਵਧੀਆ ਨਾ ਤਾਂ ਦੋਨੇ ਜੀ ਲੱਗੇ ਹੋਏ ਨੇ, ਜਦੋਂ ਆਉਂਦੇ ਨੇ ਵਧੀਆ ਖਾਣ ਪੀਣ ਨੂੰ ਲੈ ਕੇ ਆਉਂਦੇ ਨੇ, ਮੈਂ ਤਾਂ ਨਜ਼ਾਰੇ ਲੈਣੀ ਆ ਹੁਣ।
ਨਹੀਂ ਭੈਣੇ, ਫਰਕ ਤਾਂ ਹੋ ਹੀ ਜਾਂਦਾ, ਸਰਕਾਰੀ ਪੈਸਾ ਆਉਂਦਾ, ਨਾਲ ਖੇਤੋਂ ਆਉਂਦੇ ਹੋਣਗੇ ਪੈਸੇ। ਹੁਣ ਜਦੋਂ ਆਪ ਚੱਜ ਦੀਆਂ ਚੀਜ਼ਾਂ ਲਿਆ ਲਿਆ ਖਾਂਦੇ ਨੇ, ਫਿਰ ਤੈਨੂੰ ਵੀ ਤਾਂ ਦਿੰਦੇ ਹੀ ਹੋਣਗੇ।
ਨਹੀਂ ਭੈਣੇ ਹੋਰ ਬਲਾਈ ਵਧੀਆ ਮਹਿੰਗੇ ਮਹਿੰਗੇ ਫਰੂਟ ਲਿਆਉਂਦੇ ਨੇ ਉਹ, ਕੀਵੀਆਂ ਕੂਵੀਆਂ ਡਰਿੰਗਲ ਡਰੂੰਗਲ, ਜਿਵੇਂ ਤਾਂ ਕਹਿਣਾ ਵੀ ਨਹੀਂ ਆਉਂਦਾ, ਖਾ ਤਾਂ ਲੈਣੀ ਆ, ਮੈਨੂੰ ਤਾਂ ਕਹਿਣੇ ਨਹੀਂ ਆਉਂਦੇ ਭੈਣੇ ਉਹ। ਹੋਰ ਬਾਹਲਾ ਹੀ ਵਧੀਆ ਪੂਰਾ ਪਤਾ, ਰਾਤ ਨੂੰ ਉੱਠ ਕੇ ਵੀ ਖਾ ਲੈਣੀ ਆ ਮੈਂ ਤਾਂ ਫਰੂਟ ਫਰਾਟ ਪੂਰੇ। ਤੜਕੇ ਉੱਠ ਕੇ ਤਾਂ ਚਾਹ ਮਗਰੋਂ ਪੀਨੀ ਆ, ਪਹਿਲਾਂ ਫਰੂਟ ਖਾ ਕੇ ਫੇਰ ਕੰਮ ਲੱਗ ਕਰ ਦਿੰਦੀ ਹਾਂ ਜਿੰਨਾ ਕੁ ਮੈਥੋਂ ਹੁੰਦਾ।
ਨਹੀਂ ਚੱਲ ਭੈਣੇ, ਤਾਂ ਵਧੀਆ ਕੀਤਾ, ਤੈਨੂੰ ਤਾਂ ਨਜ਼ਾਰੇ ਨੇ, ਤੂੰ ਤਾਂ ਕਰ ਮੌਜਾਂ।
ਹੋਰ ਜਿੰਨਾ ਚਿਰ ਕਰਮਾਂ 'ਚ ਲਿਖੀਆਂ ਨੇ ਉਹਨਾਂ ਚਿਰ ਤਾਂ ਮੌਜਾਂ ਕਰ ਲਈਏ।
ਹੋਰ ਭੈਣੇ, ਆਏ ਹੈਗਾ ਹੁਣ ਜ਼ਮਾਨਾ ਆ ਗਿਆ ਮਾੜਾ।
ਹੋਰ ਹਾਂ, ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਭੂਆ ਜੀ। ਹੋਰ ਠੀਕ ਹੋ?
ਹਾਂ ਠੀਕ ਠਾਕ, ਤੁਸੀਂ ਠੀਕ ਹੋ?
ਹਾਂ, ਘਰ ਪਰਿਵਾਰ ਠੀਕ ਸਾਰੇ ਵਧੀਆ?
ਹਾਂ ਸਾਰੇ, ਤੇਰੇ ਪੇਕੇ ਪਰਿਵਾਰ 'ਚ ਠੀਕ ਨੇ?
ਹਾਂ ਵਧੀਆ ਭੂਆ ਜੀ, ਵਧੀਆ।
ਚੱਲ ਚੰਗਾ।
ਚੱਲ ਐਂ ਕਰ ਪੁੱਤ ਰਾਮ ਨੇ ਪਾਣੀ ਲਿਆ ਦੇ ਨਾਲ ਤਾਂ ਤੇਰੀ ਭੂਆ ਨੂੰ, ਨਾਲੇ ਚਾਹ ਬਣਾ ਲੈ ਥੋੜੀ ਵਧੀਆ ਜੀ ਬਣਾ, ਦੁੱਧ ਜਿਹਾ ਪਾ ਕੇ ਵਧੀਆ ਜੀ ਬਣਾ ਲਈ ਚੰਗਾ।
ਚਾਹ ਤਾਂ ਬਣੀ ਪਈ ਹੈ ਬੀਬੀ, ਲੈ ਕੇ ਆਉਣੀ। ਹਾਂ ਨਾ ਬਣੀ।
ਹੋਰ
ਮੈਂ ਆਉਣਾ ਤਾਂ ਭੈਣੇ ਊਂ ਵੀ ਸੀਗਾ, ਮੈਂ ਕਿਹਾ ਮੈਂ ਜਾ ਆਵਾਂ ਮਿਲ ਆਵਾਂ, ਇਤਨੇ ਫਿਰ ਉਹਨਾਂ ਦੇ ਮਰਗਤ ਜੀ ਹੋ ਗਈ, ਮੈਂ ਕਿਹਾ ਭੋਗ ਤੇ ਜਾਊਂਗੀ, ਚੱਲ ਗਾਹਾਂ ਮਿਲ ਆਊਂਗੀ।
ਚੱਲ ਵਧੀਆ ਕੀਤਾ ਤੈਂ।
ਹੋਰ ਹੋਰ
ਹੋਰ ਜੀ ਤਾਂ ਕਰਦਾ ਹੀ ਹੈ ਪੇਕੇ ਹੁਣ।
ਲਓ ਭੂਆ ਜੀ, ਚਾਹ ਲੈ ਲਓ। ਮੇਜ਼ ਲਿਆ ਮੈਂ ਚੱਕ ਕੇ।
ਨਾ ਨਾ ਬਸ ਬਸ ਆ ਮੇਰੀ ਹੈ। ਲੈ ਉਹ ਗਗਨ ਵੀ ਆ ਗਈ, ਚੱਲ ਇਹ ਵੀ ਮਿਲ ਜੂਗੀ ਵਿਚਾਰੀ।
ਹੋਰ ਚੱਲ ਵਧੀਆ ਹੋ।
ਸਤਿ ਸ਼੍ਰੀ ਅਕਾਲ ਭੂਆ ਜੀ, ਠੀਕ ਹੋ?
ਹਾਂ ਠੀਕ, ਹੋਰ ਤੂੰ ਠੀਕ ਹੈ? ਵਧੀਆ।
ਹੋਰ ਇਹ ਤਾਂ ਇਹ ਜਿਹੀ ਵੇਲੀ ਆਉਂਦੀ ਹੈ, ਆਥਣ ਹੋ ਜਾਂਦਾ ਆਉਂਦੇ।
ਹੋਰ ਚੱਲ ਭਾਈ ਐ ਕਿੱਥੇ ਲੱਗੀ ਆ ਆਪਦੀ ਵਧੀਆ।
ਹੋਰ ਬਸ ਐਂ ਕਹਿ ਦਿੰਦੇ ਆਂਗੇ।
ਚਲੋ ਭਾਈ। ਹੋਰ ਪੁੱਤ ਕਿਵੇਂ ਠੀਕ ਠਾਕ ਐ ਤੂੰ? ਕਿਵੇਂ ਕੰਮ ਕਾਰ ਚੱਲਦਾ ਤੇਰਾ? ਡਿਊਟੀ ਵਧੀਆ ਚੱਲਦੀ ਐ?
ਹਾਂਜੀ ਭੂਆ ਜੀ ਵਧੀਆ, ਬਸ ਸਾਰਾ ਕੁਝ ਵਧੀਆ ਚੱਲੀ ਜਾਂਦਾਗਾ।
ਹੋਰ ਪੁੱਤ ਜਵਾਕ ਕਿਹੜਾ ਸਾਹਮਣੇ ਉੱਥੇ ਸੌਖੇ ਨੇਗੇ, ਥੱਕ ਗਈ ਹੋਵੇਂਗੀ, ਜਵਾਕਾਂ ਨਾਲ ਮੱਥਾ ਮਾਰਨਾ ਬਹੁਤ ਔਖਾ। ਬਹਿ ਜਾ ਪੁੱਤ।
ਹੋਰ ਭੂਆ ਜੀ ਬਾਹਲਾ ਸਿਰ ਖਾਂਦੇ ਆ ਜਵਾਕ ਤਾਂ, ਸਿਰ ਦੁਖਣ ਲਾ ਦਿੰਦੇ ਆ ਆਥਣ ਨੂੰ, ਮਸਾਂ ਚੁੱਪ ਕਰਦੇ ਨੇ।
ਹੋਰ ਭਾਈ ਐਂ ਹੁੰਦਾ, ਨਿਆਣੇ ਤਾਂ ਹੀ ਕਰਦੇ। ਹੋਰ ਭਾਈ ਜਵਾਕ ਤਾਂ ਇੱਕ ਸਾਂਭਣਾ ਔਖਾ, ਉਹ ਤਾਂ 60 60 ਜਵਾਕ ਨੇ, ਕਿੱਥੋਂ ਸਾਂਭਦੇ ਨੇ ਨਿਆਣੇ।
ਹੋਰ ਭੈਣੇ ਔਖਾ ਹੈਗਾ ਇੰਨੇ ਜਵਾਕਾਂ ਦਾ, ਆਪਾਂ ਤਾਂ ਘਰੇ ਇੱਕ ਜਵਾਕ ਨਹੀਂ ਸਮਝਦਾ ਹੈਗਾ।
ਹੋਰ
ਬਸ ਭੂਆ ਜੀ ਡਿਊਟੀ ਆ ਫਿਰ ਹੁਣ ਕਰਨੀ ਤਾਂ ਪੈਣੀ ਆ, ਚਾਹੇ ਔਖੇ ਹੋ ਕੇ ਕਰ ਲਓ ਚਾਹੇ ਸੌਖੇ ਹੋ ਕੇ ਕਰ ਲਓ।
ਹਾਂ ਚੱਲ ਭਾਈ ਫਿਰ ਹੁਣ ਕੀਤਾ ਗਾ ਜਦੋਂ।
ਰਾਵਣ ਪੁੱਤ, ਪਾਣੀ ਲਿਆ ਗਗਨ ਵਾਸਤੇ ਤੂੰ।
ਲੈ ਆਉਣੀ ਬੀਬੀ। ਲੈ ਬੁੜੀ ਵੀ ਨਾ ਬੈਠੀ ਆਰਡਰ ਮਾਰੀ ਜਾਂਦੀ ਰਹਿੰਦੀ ਹੈ ਵੀ ਮੈਨੂੰ ਵੀ 100 ਕੰਮ ਹੁੰਦੇ ਨੇਗੇ ਤੇ ਆਪ ਨਹੀਂ ਚੱਕ ਕੇ ਪੀ ਸਕਦੀ, ਪਾਣੀ ਹੈ, ਪਾਣੀ ਤਾਂ ਪੀ ਸਕਦੀ ਆ ਕੇ।
ਹੋਰ ਗਗਨ ਛੁੱਟੀਆਂ ਮਿਲ ਜਾਣਗੀਆਂ ਤੈਨੂੰ ਹੁਣ ਤਾਂ, ਦੀਵਾਲੀ ਕਰਕੇ ਵੀ ਲਿਆ ਹਨਾ?
ਹਾਂਜੀ ਭੂਆ ਜੀ ਛੁੱਟੀਆਂ ਤਾਂ ਮਿਲਣਗੀਆਂ।
ਗਗਨ ਤੂੰ ਚੁੰਨੀ ਵਾਲੇ ਕੋਲ ਜਾਇਆ ਆਈ ਸੀ? ਮੇਰੀ ਚੁੰਨੀ ਮੈਂ ਲੈ ਲੈਂਦੀ ਕੁੜੇ।
ਓਹੋ ਮੰਮੀ ਮੈਂ ਤਾਂ ਭੁੱਲ ਗਈ।
ਹੁਣ ਐ ਕਰੀ, ਕੱਲ ਨੂੰ ਲੈ ਆਈ ਚੰਗਾ।
ਹਾਂ ਕੱਲ ਨੂੰ ਲਿਆਉਂਗੀ।
ਹੋਰ ਫਿਰ ਮੈਂ ਦੀਵਾਲੀ ਤੇ ਲੈ ਲੂੰਗੀ ਉਹ ਚੁੰਨੀ, ਉਹ ਸੂਟ ਨਾਲ ਦੀ ਹੈ ਮੇਰੇ।
ਠੀਕ ਹੈ ਕੋਈ ਨਾ, ਕੱਲ ਨੂੰ ਪੱਕਾ ਲਿਆ ਦੂੰਗੀ। ਕੋਈ ਨਾ ਕੋਈ ਨਾ, ਕੱਲ ਨੂੰ ਫੜ ਲਿਆਉਂਗੀ ਪੱਕਾ ਆਉਂਦੀ ਹੋਈ।
ਹਾਂ, ਕੱਲ ਨੂੰ ਜ਼ਰੂਰ ਫੜ ਲਈ ਚੰਗਾ।
ਠੀਕ ਹੈ।
ਦੇਖ ਕਿਵੇਂ ਬੈਠੀਆਂ ਨੇ ਸਿਰ ਜੋੜੀ, ਕੰਮ ਨੂੰ ਮੈਨੂੰ ਆਰਡਰ ਮਾਰਦੇ ਨੇ, ਪਾਣੀ ਲਿਆ ਦੇ, ਚਾਹ ਲਿਆ ਦੇ।
ਲੈ ਗਗਨ ਪਾਣੀ।
ਵੱਢੀ ਜਾਂਦੇ ਆ ਦੀਦੀ ਝੋਨਾ ਅੱਜ?
ਹਾਂ, ਲੱਗੇ ਪਏ ਨੇ ਤੜਕੇ ਦੇ ਵੱਢਣ। ਆ ਗਲਾਸ।
ਅੱਛਾ, ਤਾਂ ਹੀ ਚੱਲ ਵਧੀਆ, ਨਹੀਂ ਤਾਂ ਇਹਨਾਂ ਨੂੰ ਦਿਹਾੜੀਆਂ ਲਾਉਣਾ ਪੈਂਦਾ ਕੋਈ। ਚੱਲ ਹੁਣ ਇਹਨਾਂ ਨੂੰ ਛੁੱਟੀਆਂ ਨੇਗੀਆਂ, ਵਧੀਆ ਕੰਮ ਨਿਬੜੂਗਾ।
ਤਾਂ ਹੀ ਤਾਂ ਲੱਗੇ ਨੇ ਹੁਣ, ਜੇ ਗੋਗੀ ਨੂੰ ਛੁੱਟੀ ਸੀ ਵੀ ਚੱਲ ਛੁੱਟੀ ਹੈ ਅੱਜ, ਨਹੀਂ ਫਿਰ ਦਿਹਾੜੀ ਪੁੱਛਣਾ ਪਊਗਾ। ਚੱਲ ਵਧੀਆ ਕੰਮ ਨਿਬੜ ਜੂ ਅੱਜ।
ਹੋਰ ਚੱਲ ਟਾਈਮ ਨਾਲ ਨਿਬੜ ਜੂ ਨਾਲੇ ਕੰਮ ਸਾਰਾ।
ਹੋਰ ਭੈਣੇ, ਆਹ ਹਾਰਨ ਜਿਹਾ ਵੱਜੀ ਜਾਂਦਾ ਹੈਗਾ।
ਹਾਂ ਭੈਣੇ, ਉਹ ਗੱਡੀ ਵਾਲੇ ਆ ਗਏ ਹੋਣਗੇ। ਉਹਨਾਂ ਨੂੰ ਮੈਂ ਕਿਹਾ ਤੀ, ਮੈਂ ਮੈਨੂੰ ਰਸਤੇ 'ਚ ਹੀ ਰਲਾ ਲਿਓ, ਭੋਗ ਹਜੇ ਪਈ ਜਾਂਦਾ ਤੀ, ਮੈਂ ਪਹਿਲਾਂ ਹੀ ਆ ਗਈ ਸੀ ਤੁਹਾਨੂੰ ਮਿਲਣ ਦੀ ਮਾਰੀ।
ਫਿਰ ਤੂੰ ਜਾਵੇਂਗੀ ਅੱਜ?
ਹੋਰ ਮੈਂ ਜਾਊਂਗੀ ਅੱਜ, ਮੈਂ ਤਾਂ ਫਿਰ ਉਹ ਉਡੀਕੀ ਜਾਂਦੇ ਨੇ, ਮੈਂ ਜਾਣਾਗਾ।
ਅੱਛਾ, ਚੱਲ ਫੇਰ ਮਿਲ ਜੀ ਚੰਗਾ, ਆ ਜੀ ਕਦੇ।
ਹੋਰ ਹਾਂ, ਚੰਗਾ ਫਿਰ। ਹਾਂ ਹਾਂ ਚੰਗਾ, ਨਾਲੇ ਆ ਜਵਾਕ ਮਿਲ ਗਏ ਮੈਨੂੰ, ਫਿਰ ਉਹ ਲੇਟ ਆਉਣਗੇ।
ਹੋਰ ਹਾਂ,
ਆ ਮਾਰ ਕੇ ਭਾਂਡੇ ਜੇ ਨਾ ਹੱਥ ਧੋ ਕੇ ਪਹਿਲਾਂ ਤਾਂ ਅੱਜ ਇਹਨਾਂ ਨਾਲ ਹੀ ਕਰਦੀ ਆਂ ਇੱਕ ਪਾਸਾ। ਬੀਬੀ ਕਿੱਧਰ ਭੱਗ ਗਈ? ਉਹ ਬੈਠੀ ਐ, ਇਹਦੇ ਨਾਲ ਹੀ ਕਰਦੀ ਆਂ ਅੱਜ ਗੱਲ, ਦੇਖਦੀ ਆਂ ਇਹਨੂੰ ਪੁੱਛਦੀ ਆਂ ਪਹਿਲਾਂ। ਗੱਲ ਸੁਣਨੀ ਬੁੜੀਏ, ਉਹਦੇ ਚੱਕ ਕੇ ਪਾਸੋਂ ਮਾਂ ਨਾਲ ਤੁਰ ਜਾਂਦੀ ਐ, ਮੈਂ ਫਿਰਦੀ ਰਹਿਣੀ ਸਾਰਾ ਦਿਨ ਧੰਦੇ ਕਰਦੀ, ਮੈਥੋਂ ਨੀ ਥੋੜੇ ਲੰਗਰ ਪੱਕਦੇ ਪੂਦੇ।
ਉਹਦੇ ਤਾਂ ਡਿਊਟੀ ਦਾ ਕੰਮ ਹੈ, ਉਹਨੇ ਤਾਂ ਜਾਣਾ ਹੀ ਹੈ। ਤੂੰ ਦੱਸ ਕਿਹੜੀ ਡਿਊਟੀ ਤੇ ਲੱਗੀ ਹੋਈ ਹੈ?
ਅੱਛਾ, ਜੇ ਮੈਂ ਡਿਊਟੀ ਤੇ ਨਹੀਂ ਲੱਗੀ ਫਿਰ ਮੈਂ ਸਾਰਾ ਦਿਨ ਤੁਹਾਡੇ ਧੰਦੇ ਹੀ ਕਰੀ ਜਾਵਾਂ? ਕਹੇ ਤਾਂ ਵੀ ਡਿਊਟੀ ਤੇ ਨਹੀਂ ਲੱਗੀ।
ਨਾ ਜੇ ਡਿਊਟੀ ਤੇ ਲੱਗੀ ਹੁੰਦੀ ਅਸੀਂ ਆਪ ਹੀ ਕਰ ਲਾਂਦੇ।
ਡਿਊਟੀ ਦਾ ਤਾਂ ਮੈਨੂੰ ਪਤਾ ਨਹੀਂ, ਜਦੋਂ ਉਹ ਆ ਗਈ ਉਹਨੂੰ ਕਹੇ ਨਹੀਂ ਮੈਥੋਂ ਨਹੀਂ ਬਈ ਇਹਨਾਂ ਦੇ ਲੰਗਰ ਪਕਾਏ ਜਾਂਦੇ ਹੈਗੇ, ਨਾ ਤਾਂ ਉਹਦੇ ਟੱਬਰ ਨੂੰ ਪਕਾ ਕੇ ਦੇਵਾਂ, ਨਾ ਇਹ ਆਪਦੇ ਟੱਬਰ ਦੇ ਪਕਾਵਾਂ, ਮੈਂ ਗੋਲੀ ਰੱਖੀ ਐ।
ਹੁਣ ਤੇਰਾ ਲੰਗਰ ਵੀ ਅਸੀਂ ਪਕਾ ਕੇ ਦੇਈਏ? ਜਵਾਬ ਦੇ ਦੇ ਭਾਈ ਰੋਜ਼ ਰੋਜ਼ ਦੇ ਕਲੇਸ਼ ਨਾਲੋਂ।
ਸੁਣਾਉਣੀ ਤਾਂ ਮੈਂ ਰੋਜ਼ ਐ, ਜੇ ਕੋਈ ਸੁਣਦਾ ਹੋਵੇ। ਮੈਂ ਰੋਜ਼ ਕਹਿਨੀ ਐ ਵੀ ਮੈਥੋਂ ਨਹੀਂ ਬਈ ਕਿਸੇ ਦੇ ਲੰਗਰ ਪੱਕਦੇ ਹੈਗੇ, ਆਪਦੀਆਂ ਪਕਾਓ ਨਾ ਪਕਾਓ।
ਦੇਖ ਭਾਈ, ਮੇਰੀ ਰੋਟੀ ਦਾ ਤਾਂ ਤੂੰ ਫਿਕਰ ਨਾ ਕਰ, ਮੈਂ ਤਾਂ ਆਪਦੀਆਂ ਆਪ ਹੀ ਪਕਾ ਕੇ ਖਾ ਲੂੰਗੀ। ਬਾਕੀ ਇਹ ਰਹੀ ਗੱਲ ਉਹਨਾਂ ਦੀ, ਜਦੋਂ ਉਹ ਆ ਗਏ ਉਹਨਾਂ ਨਾਲ ਬੈਠ ਕੇ ਗੱਲ ਕਰ ਲਈ।
ਮੈਂ ਤਾਂ ਗੱਲਾਂ ਗੱਲਾਂ 'ਚ ਸਾਰਿਆਂ ਨੂੰ ਸੁਣਾਉਣੀ ਐ, ਕੋਈ ਸੁਣਦਾ ਨਹੀਂ ਹੈਗਾ। ਮੈਂ ਤਾਂ ਬਥੇਰਾ ਕਹਿਨੀ ਹੈਗੀ ਭਈ ਆਪਦੇ ਕੰਮ ਆਪ ਕਰਿਆ ਕਰੋ, ਕੋਈ ਸੁਣੇ ਵੀ ਮੇਰੀ। ਮੈਂ ਤਾਂ ਬਥੇਰਾ ਚੁੱਪ ਰਹਿ ਕੇ ਦੇਖ ਲਿਆ, ਹੁਣ ਨਹੀਂ ਮੈਥੋਂ ਚੁੱਪ ਰਿਹਾ ਜਾਂਦਾ ਹੈਗਾ।
ਮਾਰੀ ਡਾਂਗ ਫਿਰ, ਜਦੋਂ ਆ ਗਈ ਦੇਖੀ ਜਾਊ ਜਿਹੜਾ ਕੁਝ ਹੋਊਗਾ।
ਮੈਂ ਕਿਉਂ ਮਾਰਾਂ ਡਾਂਗ, ਤੂੰ ਮਾਰ ਜਿਹੜੀ ਸਾਈਡ ਲੈਣੀ ਹੈਗੀ।
ਨਹੀਂ ਤੂੰ ਤਾਂ ਰੋਟੀ ਪਿੱਛੇ ਸਾਰਾ ਦਿਨ ਲੜਦੀ ਐ। ਹੁਣ ਅਸੀਂ ਤੀਆਂ, ਅਸੀਂ ਤਾਂ ਨਾ ਪਹਿਲਾਂ 10-10 ਜਣਿਆਂ ਦੀਆਂ ਰੋਟੀਆਂ ਪਕਾਉਂਦੀਆਂ ਪਹਿਲਾਂ ਤਾਂ, ਫਿਰ ਅਸੀਂ ਖੇਤ ਲੈ ਕੇ ਜਾਂਦੀਆਂ ਦਿਹਾੜੀਆਂ ਦੀਆਂ, ਫਿਰ ਅਸੀਂ ਉੱਥੇ ਨਰਮੇ ਚੁਗਦੀਆਂ, ਆਥਣੇ ਆ ਕੇ ਨਰਮਾ ਚੁੱਕ ਕੇ ਫਿਰ ਅਸੀਂ ਆ ਕੇ ਘਰੇ ਕੰਮ ਕਰਦੀਆਂ, ਧਾਰਾਂ ਧੂਰਾਂ ਕੱਢਦੀਆਂ, ਰੋਟੀਆਂ ਪਕਾਉਂਦੀਆਂ, ਸਾਰੇ ਕੰਮ ਕਰਦੀਆਂ ਤੇ ਪਰ ਅਸੀਂ ਤਾਂ ਭਾਈ ਕਦੇ ਸਰੀਕਾ ਨਹੀਂ ਕੀਤਾ ਸੀਗਾ।
ਨਾ ਖੇਤ ਵਾਲਿਆਂ ਨੇ ਹੁਣ ਤਾਂ ਪਕਾ ਲਾਂ, 10 ਜਾਣੇ ਹੁਣ 20 ਹੋਣ, ਇਹਨਾਂ ਨੇ ਬੇਲਿਆਂ ਦੀਆਂ ਕਿਉਂ ਪਕਾਵਾਂ? ਕਿਉਂ ਇਹ ਮੇਰੇ ਤਲੀ ਤੇ ਲਿਆ ਕੇ ਤਨਖਾਹ ਧਰਦੇ ਨੇ, ਇਹਨਾਂ ਨੂੰ ਕਿਉਂ ਪਕਾ ਪਕਾ ਖਵਾਵਾਂ?
ਗੱਲ ਨਹੀਂ ਬਾਤ ਨਹੀਂ ਭਾਈ, ਤੁਸੀਂ ਤਾਂ ਦੋਨੇ ਇੱਕੋ ਜਿਹੀਆਂ, ਤੁਸੀਂ ਤਾਂ ਅੱਡ ਹੋਣਾ ਚਾਹੁੰਦੀ ਹੋ।
ਅੱਡ ਹੋਣਾ ਤਾਂ ਮੈਂ ਗੱਲ ਹੀ ਨਹੀਂ ਕਹੀ ਹੈਗੀ, ਮੈਂ ਤਾਂ ਐਂ ਕਹਿੰਦੀ ਆ ਵੀ ਸਾਰੇ ਧੰਦੇ ਮੈਨੂੰ ਕੱਲੀ ਨੂੰ ਕਰਨੇ ਪੈਂਦੇ ਆ, ਅੱਡ ਹੋਣ ਵਾਲੀ ਤਾਂ ਇਹ 'ਚ ਕੋਈ ਗੱਲ ਹੀ ਨਹੀਂ ਹੋਈ।
ਮੇਰੇ ਪੁੱਤਾਂ 'ਚ ਤਾਂ ਨਾ ਕੋਈ ਫਰਕ ਨਹੀਂ ਹੈਗਾ, ਉਹਨਾਂ ਦੀ ਤਾਂ ਵਧੀਆ ਬਣਦੀ ਹੈ, ਤੁਸੀਂ ਦੋਨੇ ਪਾਟਕ ਪਾਉਂਗੀਆਂ ਹੁਣ।
ਚੰਗਾ ਬੀਬੀ, ਤੇਰੇ ਨਾਲ ਕੌਣ ਮੱਥਾ ਮਾਰੇ, ਤੂੰ ਤਾਂ ਸਾਰਾ ਦਿਨ ਵਿਹਲੀ ਐ, ਤੂੰ ਤਾਂ ਗੱਲ ਕੋਈ ਹੁੰਦੀ ਆ ਕਿੱਧਰ ਨੂੰ ਲੈ ਕੇ ਤੁਰ ਜਾਨੀ ਹੈਗੀ।
ਮੈਂ ਕੋਈ ਨਿਆਣੀ ਨਹੀਂ ਹੈਗੀ, ਮੇਰੇ ਨਾ ਉਹੀ ਨਹੀਂ ਧੁੱਪ ਨਾਲ ਚਿੱਟੇ ਹੋਏ, ਮੈਂ ਉਮਰ ਮੇਰੀ ਇੰਨੀ ਹੋਈ ਪਈ ਐ, ਮੈਂ ਸਭ ਕੁਝ ਜਾਣਦੀ ਹਾਂ।
ਆ ਫੇਰ ਲਾਤਾ ਲੈ ਬਾਜ਼ਾਰ ਭਾਂਡਿਆਂ ਦਾ, ਹੁਣ ਮਾਂਜ ਕੇ ਗਈ ਸੀ ਮੈਂ ਤਾਂ ਸਾਰੇ, ਆਉਂਦੀ ਨੂੰ ਉਨੀ ਫੇਰ ਪਏ ਨੇਗੇ। ਮਾਂਜੀ ਚੱਲੋ ਸਾਰਾ ਦਿਨ ਇਹਨਾਂ ਦੇ ਭਾਂਡੇ, ਲੱਗੇ ਰਹੋ ਗੋਲੇ।
ਹੁਣ ਗਗਨ, ਅੱਜ ਸਦੇਹੀ ਆ ਗਈ ਤੂੰ?
ਹੋਰ ਮੰਮੀ, ਅੱਜ ਸਨੇਹਾ ਛੁੱਟੀ ਹੋ ਗਈ ਤਾਂ ਆ ਗਈ।
ਅੱਛਾ।
ਚਲ ਠੀਕ ਆ, ਮੈਂ ਬਦਲਣਾ ਕੱਪੜੇ ਕੁਪੜੇ।
ਹੋਰ ਬਦਲ ਲੈ, ਨਾਲ ਚਾਹ ਪਾਣੀ ਦੇਖ ਲੈ।
ਮੰਮੀ, ਅੱਜ ਰੋਟੀ ਨਹੀਂ ਬਣਾਈ ਹੈਗੀ?
ਪਤਾ ਨਹੀਂ ਭਾਈ ਮੈਨੂੰ ਤਾਂ, ਉਹ ਤਾਂ ਆਪਦੀਆਂ ਬਣਾ ਕੇ ਖਾਂਦੀ ਐ। ਕਹਿੰਦੀ ਮੈਥੋਂ ਨਹੀਂ ਕਿਸੇ ਦੀਆਂ ਰੋਟੀਆਂ ਪੱਕਦੀਆਂ ਹੈਗੀਆਂ, ਕਹਿੰਦੀ ਮੈਂ ਕੀ ਕਰਾਂ ਸਾਰਾ ਦਿਨ ਸਾਰੇ ਟੱਬਰ ਦਾ ਲੰਗਰ ਥੱਪਣ ਨੂੰ।
ਕਿਉਂ ਨਹੀਂ ਪੱਕਦੀ ਰੋਟੀ? ਕੀ ਗੱਲ ਹੋ ਗਈ?
ਉਹ ਕਹਿੰਦੀ ਇਹ ਕਿ ਆਪ ਤਾਂ ਵਗ ਜਾਂਦੇ ਨੇ ਕਹਿੰਦੀ ਤੇ ਮੌਜ ਨਾਲ ਡਿਊਟੀਆਂ ਤੇ, ਕਹਿੰਦੀ ਮੈਨੂੰ ਮਗਰੋਂ ਸਾਰਾ ਕੰਮ ਕਰਨਾ ਪੈਂਦਾ, ਨਾਲ ਮੈਂ ਸਾਰਾ ਲੰਗਰ ਥੱਪਦੀ ਆ, ਕਹਿੰਦੀ ਮੈਂ ਕਿਉਂ ਪਕਾਵਾਂ।
ਨਾ ਇਹ ਕੀ ਗੱਲ ਹੋਈ ਵੀ ਰੋਟੀ ਨਹੀਂ ਬਣਦੀ? ਫਿਰ ਅੱਡ ਹੋ ਜੇ, ਜੇ ਐਡੀ ਗੱਲ ਹੈਗੀ। ਨਾਲ ਤਾਂ ਸਾਡੇ ਸਿਰੋਂ ਸਾਰੀ ਕਮਾਈ ਖਾਈ ਜਾਂਦੀ ਹੈ, ਨਾਲੇ ਹਜੇ ਉਹ ਤੋਂ ਕੰਮ ਨਹੀਂ ਹੁੰਦਾ ਹੈਗਾ। ਇਹ ਵੀ ਕੋਈ ਗੱਲ ਹੈਗੀ? ਬਣਦੀ ਨਹੀਂ ਰੋਟੀ ਉਹਦੇ ਤੋਂ।
ਲੈ ਕਮਾਈ ਖਾਣ ਨੂੰ ਅਸੀਂ ਮਹਿਲ ਸੱਤ ਲਏ, ਅਸੀਂ ਕੀ ਖਾ ਲਿਆ? ਆਪ ਦਾ ਕਮਾਉਨੇ ਹੋ, ਆਪ ਹੀ ਖਾ ਜਾਂਦੇ ਹੋਗੇ। ਅਸੀਂ ਤਾਂ ਤੁਹਾਡੇ ਗੋਲੇ ਧੰਦੇ ਨੂੰ ਰੱਖੇ ਹੋਏ ਆ ਘਰੇ, ਅਸੀਂ ਕੀ ਖਾ ਲਿਆ?
ਆਹੋ, ਜੇ ਅਸੀਂ ਘਰੇ ਨਾ 1 ਰੁਪਿਆ ਫੜਾਉਂਦੇ ਹੁੰਦੇ ਜਾਂ ਅਸੀਂ ਆਪਦੇ ਕੋਲੇ ਰੱਖਦੇ ਹੁੰਦੇ, ਅੱਜ ਨੂੰ ਆੜਤੀ ਦਾ ਕਰਜ਼ਾ ਪਤਾ ਕਿੰਨਾ ਚੜ ਗਿਆ ਹੁੰਦਾ। ਉਹ ਸਾਡੇ ਸਿਰੋਂ ਹੀ ਖਾਈ ਜਾਂਦੇ ਹੋ।
ਹਾਂ ਤੂੰ ਕਹਿਤਾ, ਅਸੀਂ ਤਾਂ ਆੜਤੀਏ ਤੋਂ ਲੈ ਕੇ ਆਉਨੇ ਹੈਗੇ, ਆੜਤੀਏ ਦੇ ਜਾ ਕੇ ਦੇਖ ਲਓ ਕਿੰਨਾ ਪੈਸਾ ਚੜਿਆ ਪਿਆ ਹੈਗਾ।
ਅਸੀਂ ਤਾਂ ਸਾਰਾ ਲਾਤਾ ਸੀ, ਮੈਨੂੰ ਕੀ ਪਤਾਗਾ ਵੀ ਕਿੱਥੋਂ ਪੈਸੇ ਲਿਆ ਲਿਆ ਕੇ ਕਿੱਥੇ ਕਿੱਥੇ ਫੜਾਈ ਜਾਨੀ ਹੈਗੀ। ਕਦੋਂ ਲੈ ਆਉਣੇ, ਸਾਨੂੰ ਕਿਹੜਾ ਪੁੱਛ ਕੇ ਲੈ ਕੇ ਆਉਣੇ ਹੋਗੇ। ਅਸੀਂ ਤਾਂ ਸਾਰਾ ਲਾਤਾ ਸੀ, ਹੁਣ ਤੁਸੀਂ ਦੁਬਾਰੇ ਚੜਾਤਾ, ਹੁਣ ਆਪਦਾ ਲਾ ਲਿਓ ਹੁਣ।
ਕਿਉਂ ਪੈਸੇ ਭੇਜਣ ਨੂੰ ਮੈਂ ਕੀ ਪੇਕੀ ਭੇਜਦੀ ਹੈਗੀ ਵੀ ਉੱਥੇ ਫੜਾਈ ਜਾਂਦੀ ਆ ਮੈਂ ਪੈਸੇ? ਸਾਰਾ ਦਿਨ ਮੈਂ ਕੰਮ ਕਰਦੀ ਆ, ਉਹ ਖੇਤ ਫਿਰਦਾ ਰਹਿੰਦਾ। ਦੇਖ ਲੈ ਬੇਬੇ, ਐਂ ਬੋਲਦੀ ਆ ਹੁਣ ਮੈਨੂੰ ਇਹ ਅੱਗੇ ਪੈਸੇ ਕਿੱਥੇ ਜਾਂਦੇ ਨੇਗੇ, ਤੇ ਆਪ ਤਾਂ ਇਹ ਪਾ ਕੇ ਵਰਦੀਆਂ ਦੋਨੇ ਜੀ ਤੜਕੀ ਵਗ ਜਾਂਦੇ ਨੇਗੇ, ਅਸੀਂ ਫਿਰਦੇ ਰਹਿੰਦੇ ਆ ਘਰੇ ਖਬਰੇ।
ਨਾ ਤੁਸੀਂ ਵਗ ਜਾ ਕਰੋ, ਤੁਹਾਨੂੰ ਰੋਕਦਾ ਕੋਈ?
ਆਹੋ, ਸੁਣ ਤਾਂ ਕਹਿਣਾ ਹੀ ਆਉਂਦਾ, ਹਰੇਕ ਗੱਲ ਤੇ ਲੱਗ ਜਾਣਾ ਸੁਣਾਉਣ।
ਮੇਰੇ ਨਾਲ ਨਾ ਜ਼ਿਆਦਾ ਬਕਵਾਸ ਕਰਨ ਦੀ ਲੋੜ ਨਹੀਂ, ਚਾਰ ਬੰਦਿਆਂ ਨੂੰ ਸੱਦ ਲਓ, ਆਪਦਾ ਅੱਡ ਹੋ ਜਾਓ, ਐਡੀ ਕੀ ਗੱਲ ਹੈਗੀ?
ਨਹੀਂ ਬੱਸ ਕਰ ਜੋ, ਕਿਉਂ ਜਲੂਸ ਕੱਢਿਆ ਅੱਧੇ ਪਿੰਡ 'ਚ ਸੁਣਦੀ ਹੋ ਤੁਸੀਂ? ਕੁੜੀ ਤੂੰ ਤਾਂ ਪੜ੍ਹੀ ਲਿਖੀ ਹੈਗੀ, ਤੂੰ ਅੰਦਰ ਵਗ ਜਾ ਜਾ।
ਆਹੋ, ਇਹ ਹੈਗੀ ਆ ਬਾਹਲੀ ਪੜ੍ਹੀ ਲਿਖੀ, ਦੂਜੇ ਤਾਂ ਅਨਪੜ੍ਹ ਹੀ ਤੁਰੇ ਫਿਰਦੇ ਨੇ।
ਆਹੋ ਹੈਗੀ ਆ ਪੜ੍ਹੀ ਲਿਖੀ, ਜੇ ਪੜ੍ਹੀ ਲਿਖੀ ਸੀ ਤਾਂ ਹੀ ਡਿਊਟੀ ਤੇ ਲੱਗੀਆਂ, ਲੱਗ ਕੇ ਤਾਂ ਦੇਖੋ।
ਫੇਰ ਜੇ ਤੂੰ ਪੜ੍ਹੀ ਲਿਖੀ ਐ, ਤਾਂ ਨਹੀਂ ਮਾਰਨੇ।
ਨਾ ਤੁਸੀਂ ਦੇਖ ਲਓ ਪੜ੍ਹ ਕੇ, ਦੇਖ ਲਓ ਲੱਗ ਕੇ ਡਿਊਟੀ ਤੇ ਲੱਗਣਾ ਕਿੰਨਾ ਔਖਾ।
ਮੇਰਾ ਕਿੱਥੇ ਰਹਿ ਗਿਆ ਹੁਣ ਟਾਈਮ? ਮੈਨੂੰ ਤਾਂ ਇਹਨਾਂ ਨੇ ਲਾਲਾ ਗੋਹੇ ਕੂੜੇ ਰੋਲਤਾ ਇੱਥੇ ਕੰਮਾਂ 'ਚ।
ਫਿਰ ਪਹਿਲਾਂ ਪੜ੍ਹ ਲੈਂਦੀ, ਲੱਗ ਜਾਂਦੀ ਆ ਕੇ ਡਿਊਟੀ ਤੇ।
ਨੀ ਗਗਨ, ਤੂੰ ਜਾਨੀ ਹੈ ਕਿ ਨਾ ਅੰਦਰ? ਜੇ ਇੱਕ ਮਾੜਾ ਹੁੰਦਾ ਹੈਗਾ, ਤੂੰ ਚੰਗੀ ਬਣ ਕੇ ਦਿਖਾ ਦੇ।
ਮੈਂ ਤਾਂ ਵਗ ਜਾਂਦੀ ਆ ਮੰਮੀ, ਇਹਨੂੰ ਚੁੱਪ ਕਰਾ ਲਓ।
ਇਹਨੂੰ ਬੋਲੀ ਜਾਣ ਦੇ ਕੱਲੀ ਨੂੰ, ਤੂੰ ਤਾਂ ਵਗ ਜਾ।
ਆਹੋ, ਆਹੀ ਗੱਲਾਂ ਦੇ ਤਾਂ ਫਰਕ ਪੈਂਦੇ ਨੇਗੇ ਜਦੋਂ ਹਾਂ ਕਹਿ ਦਿੰਦੀ ਹੈਗੀ ਤੇ ਆਹ ਆਉਂਦੇ ਨੇਗੇ। ਕਰ ਲਾ ਹੁਣ ਗਗਨ, ਤੂੰ ਵੀ ਮੁੜਿਆ ਹੁਣ, ਕਰ ਲੋ ਗੱਲ ਜਿਹੜੀ ਕਰਨੀ ਅੱਡ ਹੋਣ ਵਾਲੀ ਤੁਸੀਂ।
ਕੀ ਹੋ ਗਿਆ? ਕਿਉਂ ਰੌਲਾ ਪਾ ਰੱਖਿਆ?
ਗੱਲ ਕੀ ਹੋਣੀ ਸੀਗੀ, ਦੋਨੇ ਜੀ ਤੜਕੇ ਤੁਰ ਜਾਂਦੇ ਨੇ ਤਿਆਰ ਹੋ ਕੇ, ਡੱਕਾ ਨਹੀਂ ਤੋੜਦੇ ਨਾ ਇਹ ਲੀਡਰੀ ਕਰਦੇ ਨੇ।
ਲੀਡਰੀ ਵਾਲੀ ਕੀ ਗੱਲ ਹੈ ਭਾਬੀ, ਇੱਕ ਕੰਮ ਹੀ ਹੋਊਗਾ। ਨਾਲੇ ਤਾਂ ਮੈਂ ਖੇਤ ਹੁਣ ਕੰਮ ਕਰਾ ਕੇ ਆਇਆ, ਕਦੇ ਉੱਧਰ ਜਾਣਾ ਮੈਂ, ਕਦੇ ਉੱਧਰ ਜਾਣਾ।
ਜਵਾਰ ਸੰਭਾਲ ਕੇ ਬੋਲ, ਇਹ ਡਿਊਟੀ ਤੇ ਵੀ ਜਾਣਾ ਹੈ, ਨਾਲੇ ਖੇਤ ਕੰਮ ਕਰਾਉਣਾ ਵਿਚਾਰਾ।
ਕਿਉਂ ਇੱਕ ਕੰਮ ਕਿਉਂ ਹੁੰਦਾ? ਲੋਕ ਲੱਖਾਂ ਲੱਖਾਂ ਕੰਮ ਕਰਦੇ ਨੇਗੇ ਤੇ ਰੋਟੀ ਤਾਂ ਇਹ ਦੋਨੇ ਜਾਣੇ ਆਪਦੀ ਬਣਾ ਕੇ ਖਾ ਹੀ ਸਕਦੇ ਨੇ, ਲਿਜਾ ਸਕਦੇ ਨੇ ਬਣਾ ਕੇ।
ਕੋਈ ਨਾ ਭਾਬੀ, ਕੱਲ ਤੋਂ ਗਗਨ ਬਣਾ ਲਿਆ ਕਰੂਗੀ ਰੋਟੀ। ਨਾਲੇ ਨਾ ਐਡਾ ਜਲੂਸ ਨਹੀਂ ਕੱਢੀਦਾ ਹੁੰਦਾ, ਤੁਸੀਂ ਨਾ ਸੜਕ ਤੇ ਸੁਣਦੀ ਹੋ ਬੋਲਦੀਆਂ।
ਮੈਂ ਕਿਹੜਾ ਕੱਲੀ ਬੋਲਦੀ ਆ? ਤੇਰੀ ਜਨਾਨੀ ਕਿਹੜਾ ਬੋਲਦੀ ਨਹੀਂ, ਇਹ ਵੀ ਸੁਣਦੀ ਹੋਊ ਸੜਕ ਤੇ।
ਫਿਰ ਭਾਬੀ, ਮੈਂ ਕਿਹੜਾ ਤੈਨੂੰ ਕੱਲੀ ਨੂੰ ਆਖਿਆ, ਮੈਂ ਤਾਂ ਐਂ ਆਖਿਆ ਵੀ ਦੋਨੇ ਜਾਣੀਆਂ ਸੜਕ ਤੇ ਸੁਣਦੀਆਂ ਬੋਲਦੀਆਂ।
ਮਾੜੀ ਮੋਟੀ ਸ਼ਰਮ ਮੰਨ ਲਓ, ਆਸ ਗੁਆਂਢ ਬਸਦਾ, ਉਹਨਾਂ ਦੇ ਸੁਣ ਘਰੇ ਸੁਣਦੇ ਹੋਗੇ ਅਗਲੇ ਦੇ।
ਆਂਢ ਗੁਆਂਢ ਤੋਂ ਕਿਹੜਾ ਕੁਝ ਭੁੱਲਿਆ ਹੈ? ਪਤਾ ਹੀ ਹੈ ਸਭ ਨੂੰ ਵੀ ਕੰਮ ਤਾਂ ਸਾਰਾ ਮੈਂ ਕਰਦੀ ਹੈਗੀ, ਇਹ ਤਾਂ ਤੜਕੀ ਵਗ ਜਾਂਦੇ ਨੇ ਪਾ ਕੇ ਵਰਦੀਆਂ।
ਉਹ ਤਾਂ ਹੈਗਾ, ਫਿਰ ਝੱਜੂ ਪਾਉਣ ਦੀ ਕੀ ਲੋੜ ਹੈ?
ਮੈਂ ਕੀ ਕਰਾਂ ਮੇਰੇ ਕੱਲੀ ਘਰੇ ਕੰਮ ਨੂੰ? ਕਿਸੇ ਨੂੰ ਨੌਕਰ ਲਾ ਲੈਣਾ, ਇਹ ਆਪੇ ਅਗਲੀ ਕਰੀ ਜਾਇਆ ਕਰੂਗੀ, ਮੈਥੋਂ ਨਹੀਂ ਹੁੰਦੇ ਸਾਰੇ ਕੰਮ।
ਆਹੋ, ਲਾ ਦੇ ਨੌਕਰ ਤੈਨੂੰ ਵੱਡੀ ਪਟਰਾਣੀ ਨੂੰ।
ਲੈ ਬੋਲਦਾ ਕਿਵੇਂ ਐ ਬੋਲ ਦਿੰਦਾ ਭਰਜਾਈ ਨੂੰ।
ਬੋਲਦੀ ਤਾਂ ਤੂੰ ਵੀ ਆਈ ਐ ਭਾਬੀ ਫਿਰ।
ਬਾਈ ਤੁਸੀਂ ਚੁੱਪ ਕਰੋ, ਮੈਂ ਕਰਦਾ ਇਹਦੇ ਨਾਲ ਗੱਲ, ਜਾਓ ਤੁਸੀਂ ਅੰਦਰ।
ਗੱਲ ਕੀ ਕਰਨੀ ਐ? ਆਪਾਂ ਨੀ ਹੁਣ ਕੋਈ ਗੱਲ ਕਰਦੇ, ਹੁਣ ਤਾਂ ਆਪਾਂ ਅੱਡ ਹੀ ਹੋਵਾਂਗੇ।
ਹੋ ਜੋ ਅੱਡ, ਅਸੀਂ ਵੀ ਅੱਡ ਹੀ ਹੋਣ ਨੂੰ ਫਿਰਦੇ ਆਂਗੇ।
ਓਏ ਤੂੰ ਚੱਲ ਅੰਦਰ, ਹੋ ਜਾਂਗੇ ਅੱਡ ਆਪਾਂ।
ਹੋ ਜਾਓ ਹੋ ਜਾਓ ਅੱਡ, ਵਧੀਆ ਮਗਰੋਂ ਲਹੋਗੇ।
ਦੇਖ ਲਓ ਹੁਣ ਕਿਵੇਂ ਬੋਲਦੇ ਨੇ, ਹਜੇ ਵੀ ਇਹਨਾਂ ਦੇ ਵਿੱਚ ਹੀ ਵੜਨਾਗਾ।
ਕੋਈ ਨਾ, ਹੁਣ ਨਹੀਂ ਆਪਾਂ ਇਕੱਠੇ ਰਹਿੰਦੇ, ਹੁਣ ਤਾਂ ਆਪਾਂ ਅੱਡ ਹੀ ਹੋਵਾਂਗੇ।
ਬੇ ਚੁੱਪ ਕਰ ਜੋ, ਕਿਉਂ ਘਰ ਘਰ ਖੇਰੂ ਖੇਰੂ ਕਰਨਾ ਤੁਸੀਂ ਨੇ? ਇੱਕੋ ਜਿਹੇ ਹੈਗੇ ਹੋ ਤੁਸੀਂ, ਕਿਉਂ ਜਲੂਸ ਕੱਢਿਆ ਹੈ?
ਨਾ ਬੇਬੇ, ਤੂੰ ਸਾਨੂੰ ਤਾਂ ਕਹੀ ਜਾਂਦੀ ਰਹਿਣੀ ਐ, ਇਹਨਾਂ ਨੂੰ ਕਹਿਣੀ ਹੁੰਦੀ।
ਨਹੀਂ ਐ ਕਰੋ, ਬੇਬੇ ਨੂੰ ਫੜ ਕੇ ਨਾ ਚੁੱਲ੍ਹੇ 'ਚ ਦੇ ਦਿਓ। ਜੇ ਤਾਂ ਉਹਨੂੰ ਕਹਿਨੀ ਆ ਉਹ ਗਲ ਪੈਂਦਾ ਹੈ, ਜੇ ਉਹਨੂੰ ਕਹਿਨੀ ਆ ਉਹ ਗਲ ਪੈਂਦਾ ਹੈ।
ਮਾਂ ਤੂੰ ਨਾ ਬੋਲ, ਐਵੇਂ ਤੇਰਾ ਬਲੱਡ ਬਾਜੂਗਾ।
ਵੇ ਮੇਰੇ ਤਾਂ 10 ਦਿਨ ਹੋ ਗਏ ਬਲੱਡ ਵਧੇ ਨੂੰ, 10 ਦਿਨ ਹੋ ਗਏ ਇਹਨਾਂ ਨੂੰ ਲੜਦੀਆਂ ਨੂੰ। ਮੈਂ ਤਾਂ ਤੁਹਾਨੂੰ ਦੱਸਿਆ ਨਹੀਂ ਹੈਗਾ, ਇਹਨਾਂ ਨੂੰ ਅੱਡ ਕਰਕੇ ਇਹਨਾਂ ਦਾ ਫਾਹਾ ਵੱਢ ਦੋ।
ਕੋਈ ਨਾ ਬੇਬੇ, ਹੁਣ ਅੱਡ ਹੀ ਹੋਵਾਂਗੇ।
ਹਾਂ ਭਾਈ, ਹੋ ਜਾਓ ਅੱਡ।
ਬਸ ਭਾਈ ਹੋ ਜਾਓ ਅੱਡ, ਆਪਦੀਆਂ ਪਕਾਓ ਖਾਓ, ਬੋਲਣ ਦੀ ਲੋੜ ਨਹੀਂ, ਚੁੱਪਚਾਪ ਆਪਦਾ ਕੰਮ ਕਰੋ। ਜਦੋਂ ਭਾਈ ਬਗਾਨੀਆਂ ਆ ਜਾਣ, ਮੈਂ ਸੋਨੂੰ ਵੀ ਕਹਿਨੀ ਹੈਗੀ, ਉਦੋਂ ਘਰ ਪਾੜ ਦਿੰਦੀਆਂ ਨੇਗੀਆਂ, ਫੇਰ ਨਾ ਵੱਡਿਆਂ ਦੀ ਕੋਈ ਬਾਹ ਨਹੀਂ ਚੱਲਦੀ।
ਸਭ ਤੋਂ ਪਹਿਲਾਂ ਸਾਡੀ ਸਾਰੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਤੇ ਤੁਹਾਡੀ ਦੀਵਾਲੀ ਸ਼ੁਭ ਲੰਘੇ ਤੇ ਸਾਰਿਆਂ ਦੇ ਘਰੇ ਖੁਸ਼ੀਆਂ ਖੇੜੇ ਬਣੇ ਰਹਿਣ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜੇ ਹੋ ਜੀ Pendu Parivar ਦੇ ਨਾਲ, ਤੇ ਹੁਣ ਤੱਕ ਜੋ ਵੀ ਸਾਡੀਆਂ ਵੀਡੀਓ ਅਸੀਂ ਤੁਹਾਡੇ ਤੱਕ ਪਹੁੰਚਾ ਸਕੇ ਹਾਂ ਜੀ, ਉਹਨਾਂ ਨੂੰ ਤੁਸੀਂ ਬਹੁਤ ਬਹੁਤ ਸਪੋਰਟ ਕੀਤਾ ਜੀ, ਤੇ ਸਭ ਨੇ ਬਹੁਤ ਵਧੀਆ ਕਮੈਂਟ ਕੀਤੇ ਤੇ ਵਧੀਆ ਸ਼ੇਅਰ ਕੀਤਾ ਜੀ, ਤੇ ਬਹੁਤ ਸਾਡੀ ਸਪੋਰਟ ਕੀਤੀ ਜੀ। ਅੱਗੇ ਵੀ ਸਾਡੀ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਜੀ, ਕਮੈਂਟ ਕਰਦੇ ਰਹੋ। ਤੇ ਹੁਣ ਆਈ ਜੀ ਕਮੈਂਟਾਂ ਦੀ ਵਾਰੀ। ਕਮੈਂਟ।
ਜਿਨ੍ਹਾਂ ਨੇ ਜੀ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਪਿੰਦਰੀ ਬਰਨਾਲਾ, ਇੰਦਰਜੀਤ ਦੌਲੇਵਾਲ, ਬਲਵਿੰਦਰ ਧਾਲੀਵਾਲ, ਗੋਬਿੰਦ ਰਾਮ, ਹਰਮਨ, ਬਲਦੇਵ ਸਿੰਘ, ਸੁਖਮੀਨ, ਹਰਮਨਦੀਪ, ਸਤਪਾਲ ਸ਼ਰਮਾ, ਗੋਰਾ ਬਠਿੰਡਾ, ਇੰਦਰਜੀਤ ਸਿੰਘ, ਹਰਜੀਤ ਕੌਰ, ਗੁਰਪ੍ਰੀਤ ਸਿੰਘ, ਬਲਵਿੰਦਰ ਧਾਲੀਵਾਲ ਤੇ ਇੰਦਰਜੀਤ ਸਿੱਧੂ। ਇਹ ਸੀਗੇ ਜੀ ਉਹਨਾਂ ਦੇ ਨਾਂ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਤੁਸੀਂ ਵੀ ਕਮੈਂਟ ਕਰਦੇ ਰਹੋ, ਤੁਹਾਡੇ ਨਾਂ ਇਸ ਪ੍ਰਕਾਰ ਹੀ ਅਗਲੀ ਵੀਡੀਓ ਦੇ ਵਿੱਚ ਬੋਲੇ ਜਾਣਗੇ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਵੀਡੀਓ ਦੇਖਣ ਤੇ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।